ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ, ਖਾਲਸਾ ਬੇਕੀਨਾ ਗੁਰੂ ਗੋਬਿੰਦ ਸਿੰਘ, ਕਾਦਰੇ ਹਰ ਕਾਰ ਗੁਰੂ ਗੋਬਿੰਦ ਸਿੰਘ, ਬੇਕਸਾਂ ਦਾ ਯਾਰ ਗੁਰੂ ਗੋਬਿੰਦ ਸਿੰਘ। ਇਹ ਪਵਿੱਤਰ ਆਤਮਾ ਭਾਈ ਨੰਦ ਲਾਲ ਜੀ ਗੋਇਆ ਦੀਆਂ ਲਾਈਨਾਂ ਹਨ ਔਰ ਉਹਨਾਂ ਵੱਲੋਂ ਕਲਗੀਧਰ ਦੀ ਚਰਨ ਸ਼ਰਨ ਵਿੱਚ ਭੇਟਾ ਹਨ। ਗੁਰੂ ਗੋਬਿੰਦ ਸਿੰਘ ਮਰਦੇ ਮਰਦ ਖੁਦਾ ਥੇ, ਆਬਦੋ ਜ਼ਾਹਿਦ ਪਾਰਸਾ ਥੇ, ਗਨੀ ਥੇ, ਨਬੀ ਥੇ, ਮੁਤਹਿਦਾ ਥੇ, ਸਖਾਵਤ ਕੇ ਪੁਤਲੇ ਉਹ ਖੈਰੇ ਸ਼ਫਾ ਥੇ, ਕੁਰਬਾਨੀ ਕੀ ਮਰਜ਼ ਕੇ ਉਹ ਆਲਾ ਦਵਾ ਥੇ, ਦੇਖਨੇ ਕੋ ਗੋਬਿੰਦ ਸਿੰਘ ਮਗਰ ਜ਼ਾਹਿਰਾ ਖੁਦਾ ਥੇ। ਇਹ ਲਾਈਨਾਂ ਯੋਗੀ ਅਲਾ ਯਾਰ ਖਾਂ ਮੁਸਲਮਾਨ ਸ਼ਾਇਰ ਦੀ ਆਤਮਾ ਦਾ ਹਵਾਲਾ ਹਨ। ਕੁਝ ਲਾਈਨਾਂ ਦਾਸ ਵੱਲੋਂ ਭੇਟਾ ਹਨ। ਮਾਹੀ ਨੀਲੇ ਵਾਲਿਆ ਸੋਢੀ ਸਰਦਾਰਾ, ਗੋਬਿੰਦ ਸਿੰਘ ਦਸ਼ਮੇਸ਼ ਤੂੰ ਗੁਜਰੀ ਦਾ ਤਾਰਾ, ਤੈਂ ਦੁਸ਼ਟ ਦਮਨ ਹੋ ਧਾਰਿਆ ਪਟਨੇ ਅਵਤਾਰਾ, ਤੈਨੂੰ ਬਾਜ਼ਾਂ ਵਾਲਾ ਸਤਿਗੁਰੂ ਕਹਿੰਦਾ ਜਗ ਸਾਰਾ, ਤੈਂ ਰੱਖਿਆ ਹਿੰਦੂ ਧਰਮ ਨੂੰ ਦੇ ਪਿਤਾ ਪਿਆਰਾ, ਫਿਰ ਕੇਸ ਗੜ੍ਹੀ ਵਿੱਚ ਸਾਜਿਆ ਇੱਕ ਪੰਥ ਪਿਆਰਾ, ਤੈਂ ਧਰਮ ਰੱਖਿਆ ਵਾਸਤੇ ਲੜਿਆ ਯੁੱਧ ਭਾਰਾ, ਸੁਣ ਕੰਬੇ ਬਾਈ ਧਾਰੀਏ ਰਣਜੀਤ ਨਗਾਰਾ, ਤੈਂ ਲਾਤਾ ਔਰੰਗਜ਼ੇਬ ਦੇ ਸਿਰ ਚੜ੍ਹਿਆ ਪਾਰਾ, ਤੈਂ ਜਾਬਰ ਪਕੜ ਪਛਾਰ ਤੇ ਕਈ ਰੁਸਤਮ ਦਾਰਾ, ਤੇਰੇ ਸੋਹੇ ਜ਼ਾਲਮ ਝੁਕ ਗਏ ਤੱਕ ਤੇਜ਼ ਕਰਾਰਾ, ਮਾਂ ਗੁਜਰੀ ਛੋਟੇ ਲਾਲ ਦੋ ਸਰਹੰਦ ਮਝਾਰਾ, ਦੋ ਵਾਰੇ ਵਿੱਚ ਚਮਕੌਰ ਗੜੀ ਯੁੱਧ ਲੜਕੇ ਭਾਰਾ, ਬੇਪਰਵਾਹ ਹੋ ਵਾਰਿਆ ਸਾਰਾ ਪਰਿਵਾਰਾ। ਕਲਗੀਧਰ ਦਸ਼ਮੇਸ਼ ਪਿਤਾ ਅੱਜ ਦੇਸ਼ ਦੀ ਵਿਗੜੀ ਹੋਈ ਤਸਵੀਰ ਔਰ ਭੈੜੀ ਤਸਵੀਰ ਨੂੰ ਬਦਲ ਦੇਣ ਲਈ ਔਰ ਦੇਸ਼ ਦੀ ਕਰਨੀ ਬਦਲ ਦੇਣ ਲਈ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਵਿੱਚੋਂ ਆਲਮਗੀਰ ਪਹੁੰਚਦੇ ਨੇ। ਇਸ ਇਤਿਹਾਸਕ ਤੱਥ ਨੂੰ ਬੇਤਵਾਲੀਆ Dhadi Jatha ਲੀਲੂ ਸਿੰਘ ਨਿਰਮਲ ਮਹੋਲੀ ਕਲਾਂ ਔਰ ਚਮਕੌਰ ਸਿੰਘ ਜਲਾਲਾਬਾਦੀ, ਸੁਖ ਨਿਰੰਜਨ ਸਿੰਘ ਮਾਨੂਕੇ ਔਰ ਦਾਸ ਬੇਪਰਵਾਹ ਹੈ ਉਹ ਬਿਆਨ ਕਰਦੇ ਹਾਂ ਬਈ।
ਭਾਰਤ ਵਰਸ਼ ਦੀ ਬਦਲ ਦੇਣ ਲਈ ਵਿਗੜੀ ਵੀ ਤਕਦੀਰ, ਸਤਿਗੁਰ ਮਾਛੀਵਾੜਿਓਂ ਨਿਕਲੇ। ਮਾਛੀਵਾੜਿਓਂ ਨਿਕਲੇ ਜੋ ਬਣ ਕੇ ਦੇ ਪੀਰ, ਉਦੋਂ ਲੰਬਾ ਚੋਲਾ ਗੁਰਾਂ ਨੇ, ਉਹ ਲੰਬਾ ਚੋਲਾ ਗੁਰਾਂ ਨੇ, ਗਲ ਪਹਿਨਾ ਨੀਲਾ ਚੀਰ, ਸ਼ਕਤੀ ਚੋਲੇ ਵਿੱਚ ਲੁਕੀ ਵੀ, ਸ਼ਕਤੀ ਚੋਲੇ ਦੇ ਵਿੱਚ ਲੁਕੀ ਵੀ ਸੀ। ਸਾਬੀ ਸ਼ਮਸ਼ੀਰ ਸੀ ਪੈਸਿਆਣੇ ਗੁਰਾਂ ਦੇ, ਐਸੀ ਪੈਸਰਾਣੇ ਗੁਰਾਂ ਦੇ, ਪੈਸਰਾਣੇ ਗੁਰਾਂ ਦੇ, ਖਾਲੀ ਅੱਠ ਪੀਲੇ ਵੀਰ, ਦੋਵੇਂ ਦਇਆ ਸਿੰਘ ਤੇ ਧਰਮ ਸਿੰਘ, ਦਇਆ ਸਿੰਘ ਤੇ ਧਰਮ ਸਿੰਘ ਦੋ ਗਲੀ ਨਵੀਂ ਖਾ ਵੀਰ, ਉਹਨਾਂ ਪਰ ਗੁਰਾਂ ਦਾ ਚੁੱਕਿਆ, ਉਹਨਾਂ ਪਰ ਗੁਰਾਂ ਦਾ ਚੁੱਕਿਆ, ਤੁਰ ਪਏ ਘੱਟ ਵਹੀਰ, ਉਹਨਾਂ ਚਰ ਗੁਰਾਂ ਤੇ ਕਰ ਲਿਆ, ਯੋਧਾ ਚੋਰ ਗੁਰਾਂ ਤੇ ਕਰ ਲਿਆ ਸੀ ਮਾਨ ਸਿੰਘ ਬਲਵੀਰ, ਪਿੰਡ ਕਟਾਣੇ ਦੇਗ ਸਜਾਈ, ਪਿੰਡ ਕਟਾਣੇ ਦੇਗ ਸਜਾਈ, ਲੰਗਰ ਕਿਉ ਖੰਡ ਖੀਰ, ਉਥੋਂ ਰੱਬ ਕੋਲ ਕਨੇਜ ਦਾ, ਰਾਮਪੁਰ ਕੋਲ ਕਣੇਜ ਦਾ, ਰਾਮਪੁਰ ਕੋਲ ਕਨੇਚ ਦਾ ਗਿਆ ਫੱਤਾ ਹੋ ਦਲਗੀਰ, ਉਥੋਂ ਬੇਪਰਵਾਹ ਦਸ਼ਮੇਸ਼ ਜੀ। ਉਥੋਂ ਬੇਪਰਵਾਹ ਦਸ਼ਮੇਸ਼ ਜੀ, ਬੇਪਰਵਾਹ ਦਸ਼ਮੇਸ਼ ਜੀ ਪੁੱਜੇ ਆਲਮਗੀਰ, ਫਰਜ ਵਾਲੀ ਪੁੱਜੇ ਆਲਮਗੀਰਾ।